ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਢੋਲਕੀ ਤੇ ਗਾਇਆ ਜਾਣ ਵਾਲਾ ਗੀਤ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਵੇ ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ ਤਬੀਤ ਪਿਲਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ ਤਬੀਤ ਪਿਲਾ ਗਈ। ਢੋਲਾ ਤੇਰੀ ਭਾਬੋ ਚੰਦਰੀ। ਉਹਦੀਆਂ ਤੂੰ ਮੰਨੇ, ਸਾਡੀ ਇੱਕ ਵੀ ਨੀ ਮੰਨਦਾ। ਉਹਦੀਆਂ ਤੂੰ ਮੰਨੇ, ਸਾਡੀ ਇੱਕ ਵੀ ਨੀ ਮੰਨਦਾ। ਇਕੱਠੇ ਬੈਠਿਆਂ ਨੂੰ ਨਜ਼ਰ ਲਗਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ ਤਬੀਤ ਪਿਲਾ ਗਈ। ਢੋਲਾ ਤੇਰੀ ਭਾਬੋ ਚੰਦਰੀ। ਹਰ ਵੇਲੇ ਉਹਦੇ ਵੇ ਤੂੰ ਪਿੱਛੇ ਪਿੱਛੇ ਰਹਿੰਦਾ ਵੇ, ਸੁਣਦਾ ਨਾ ਮੇਰੀ ਨਾ ਕੋਈ ਦਿਲ ਵਾਲੀ ਕਹਿੰਦਾ ਵੇ। ਤੈਨੂੰ ਪੱਟਣ ਦੀ ਸ਼ਰਤ ਲਗਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ ਤਬੀਤ ਪਿਲਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ ਤਬੀਤ ਪਿਲਾ ਗਈ। ਢੋਲਾ ਤੇਰੀ ਭਾਬੋ ਚੰਦਰੀ। ਰੱਖੇ ਨਾ ਖਿਆਲ ਭੋਰਾ ਪਰੀ ਜਿਹੀ ਨਾਰ ਵੇ, ਸਿਰੇ ਦੀ ਸ਼ੈਤਾਨ ਤੇਰੀ ਭਾਬੋ ਬਦਕਾਰ ਵੇ। ਕਾਲੇ ਰੰਗ ਦਾ ਵੀ ਜਾਦੂ ਤੈਨੂੰ ਪਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ ਤਬੀਤ ਪਿਲਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ ਤਬੀਤ ਪਿਲਾ ਗਈ। ਢੋਲਾ ਤੇਰੀ ਭਾਬੋ ਚੰਦਰੀ। ਸਾਡੇ ਨਾਲ ਕਦੇ ਵੇ ਤੂੰ ਹੱਸ ਕੇ ਨਾ ਬੋਲਦਾ, ਸੋਲ ਸਾਡੀ ਜਿੰਦੜੀ ਨੂੰ ਕੱਖਾਂ ਵਾਂਗੂ ਰੋਲਦਾ। ਤੈਨੂੰ ਸਾਰੇ ਨੂੰ ਹੀ ਲੁੱਟ ਕੇ ਖਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ ਤਬੀਤ ਪਿਲਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ ਤਬੀਤ ਪਿਲਾ ਗਈ। ਢੋਲਾ ਤੇਰੀ ਭਾਬੋ ਚੰਦਰੀ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ।